ਗੁਰੂ ਸਾਨੂੰ ਖੁੱਲੇ ਦਰਸ਼ਨ ਦਿਦਾਰੇ ਬਖਸ਼ ਰਿਹਾ ਹੈ। ਤੇ ਸਿੱਖ ਦੀ ਜ਼ਿੰਦਗੀ ਦਾ ਮੰਤਵ ਵੀ ਇਹ ਹੋਵੇ ਗੁਰੂ ਦੇ ਦਿਦਾਰੇ। ਉਹ ਫਿਰ ਜਿੱਥੇ ਮਰਜ਼ੀ ਬੈਠਾ, ਘਰ ਬੈਠਾ, ਕੰਮ ਤੇ ਹੈ ਜਾਂ ਕਿੱਧਰ ਪਾਸੇ ਮਰਜ਼ੀ ਗਿਆ ਹੋਇਆ, ਪਾਤਸ਼ਾਹ ਕਹਿੰਦੇ ਭਾਈ ਗੁਰੂ ਦੇ ਦਿਦਾਰੇ ਜ਼ਰੂਰੀ। ਕਦੇ ਗੁਰੂ ਦੇ ਦਰਸ਼ਨ ਕਰਨੇ ਦੇ ਲਈ ਸਿੰਘਾਂ ਆਪਣੀ ਜਾਨ ਵੀ ਦੇਣੀ ਪਈ ਤੇ ਪਾਤਸ਼ਾਹ ਜੀ ਨੂੰ ਇੱਕ ਹੀ ਗੱਲ ਕਿਹਾ ਕਿ ਪ੍ਰਾਣ ਭਵੇਂ ਚਲੇ ਜਾਵਣ ਮਹਾਰਾਜ ਹੀ ਅਕਾਲ ਪੁਰਖ ਦੀਨ ਦੁਨੀ ਦੇ ਵਾਲੀ, ਪਰ ਤੇਰੇ ਦਿਦਾਰੇ ਨਾ ਵਿਛੜਨ, ਤੂੰ ਨਾ ਵਿਛੋੜਾ ਪਾਈ, ਪ੍ਰਾਣ ਚਾਹੇ ਚਲੇ ਜਾਣ। ਕੋਈ ਸਮਾਂ ਆਇਆ ਜ਼ਕਰੀਏ ਖਾਨ ਨੇ ਸਿੰਘਾਂ ਦਾ ਖੁਰਾ ਖੋਜ ਮਿਟਾਵਣੇ ਦੇ ਲਈ ਹਰਿਮੰਦਰ ਸਾਹਿਬ ਦੇ ਪਾਵਨ ਪਵਿੱਤਰ ਸਰੋਵਰ ਦੇ ਆਸੇ-ਪਾਸੇ ਇੰਨੀ ਕੁ ਸਖਤ ਪਹਿਰੇਬੰਦੀ ਕਰ ਦਿੱਤੀ ਕਿ ਇੱਥੇ ਆਵਣ ਨਾ, ਗੁਰੂ ਦੇ ਦਰਸ਼ਨ ਨਾ ਕਰ ਸਕਣ, ਗੁਰੂ ਦੇ ਸੁਣਨ ਰੂਪੀ ਦਰਸ਼ਨ ਨਾ ਕਰਨ ਸਕਣ, ਸਿਮਰਨ ਰੂਪੀ ਦਰਸ਼ਨ ਕਰਨ ਨਾ ਸਕਣ। ਤੇ ਜੇ ਕਦੇ ਇਤਿਹਾਸ ਦੱਸਦੇ ਕੋਈ ਗੁੜ ਕਹਿ ਦਿੰਦਾ ਸੀ, ਉਹਨੂੰ ਵੀ ਸਜ਼ਾ ਮਿਲਦੀ ਸੀ ਗੁੜ, ਕਿਉਂਕਿ ਗੁੜ ਕਹਿਣ ਦੇ ਨਾਲ ਗੁਰ ਚੇਤੇ ਆਉਂਦਾ ਸੀ, ਗੁਰੂ ਚੇਤੇ ਆਉਂਦਾ ਸੀ। ਜ਼ਕਰੀਆ ਖਾਨ ਦੇ ਇੰਨੀਆਂ ਸਖਤ ਪਹਿਰੇਬੰਦੀਆਂ ਦੇ ਬਾਵਜੂਦ ਵੀ ਗੁਰੂ ਕੇ ਸਿੱਖ ਗੁਰੂ ਰਾਮਦਾਸ ਸਰੋਵਰ ਵਿੱਚ ਜਾਂਦੇ ਤੇ ਇਸ਼ਨਾਨ ਕਰਕੇ ਆਉਂਦੇ। ਹਰਿਮੰਦਰ ਸਾਹਿਬ ਆ ਕੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰਦੇ, ਮਹਾਰਾਜ ਬਲ ਬਖਸ਼ੋ। ਤੇ ਜਦੋਂ ਗੁਰੂ ਬਲ ਬਖਸ਼ਦਾ ਹੈ, ਫਿਰ ਵੱਡੇ ਤੋਂ ਵੱਡਾ ਹੀ ਕੋਈ ਕਾਰਜ ਹੋਵੇ ਉਹ ਵੀ ਆਪਣੇ ਆਪ ਕਰਵਾ ਦਿੰਦਾ ਹੈ। ਆਪਣਾ ਕਾਰਜ ਆਪੇ ਕੀਆ, ਉਹ ਆਪਣੇ ਆਪ ਹੀ ਕਰ ਲੈਂਦਾ ਹੈ।